ਸਭ ਤੋਂ ਅਹਿਮ ਜਿਹੜਾ ਰਿਸ਼ਤਾ ਹੁੰਦਾ, ਉਹ ਹੁੰਦਾ ਪਤੀ ਪਤਨੀ ਦਾ ਰਿਸ਼ਤਾ ਜਾਂ ਫਿਰ ਗਰਲਫ੍ਰੈਂਡ ਬॉयਫ੍ਰੈਂਡ ਦਾ ਰਿਸ਼ਤਾ, ਗਰਲਫ੍ਰੈਂਡ ਬॉयਫ੍ਰੈਂਡ ਦਾ ਰਿਸ਼ਤਾ।
ਕੁੜੀਆਂ ਦਾ ਇੰਟਰਸਟ ਹੁੰਦਾ, ਕੋਈ ਪੈਸੇ ਉੱਤੇ ਮਰਦੀ ਹੈ। ਇੱਕ ਅੰਦਰ ਬੈਠੇ KFC 'ਚ, ਠੀਕ ਆ, ਹੁਣ ਉਹਨੂੰ ਦੂਜਾ ਸੋਹਣਾ ਲੱਗਾ, ਬਾਹਰ ਆ ਕੇ ਨੰਬਰ ਵੀ ਦੇ ਗਈ ਜੀ, ਨੰਬਰ ਵੀ ਦੇ ਗਈ ਜੀ।
ਲੈ ਕੇ ਚੱਲਣਾ ਵਾ ਕੋਈ।
ਉਹਨਾਂ ਦੋਨਾਂ 'ਚ ਮਤਲਬ ਐਵੇਂ ਦੇ ਝਗੜੇ ਜੋ ਵੀ ਹੁੰਦਾ।
ਕੋਈ ਗੱਡੀ ਵਧੀਆ ਵੇਖ ਲਈ, ਉਹਦੇ ਤੇ ਮਰ ਗਈ, ਚਲੋ ਵੀ ਚੱਲ।
ਥਿੰਕਿੰਗ ਫਸਟਲੀ ਤਾਂ ਮਤਲਬ ਥਿੰਕਿੰਗ ਨਹੀਂ ਮੈਚ ਕਰਦੀ, ਹੈ ਨਾ, ਹੈ ਨਾ, ਹੈ ਨਾ।
ਤੇ ਕੋਈ ਗੱਡੀ ਵੇਖ ਕੇ ਮਰ ਜਾਂਦੀ।
ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਿਖਾ ਸੰਧੀਰ ਨਿੱਘਾ ਸਵਾਗਤ ਕਰਦੀ ਹਾਂ। ਆਪਾਂ ਸਾਰੇ ਜਣੇ ਭਾਰਤ 'ਚ ਰਹਿੰਦੇ ਹਾਂ ਔਰ ਭਾਰਤ ਇੱਕ ਐਸੀ ਦੇਸ਼ ਹੈ ਜਿੱਥੇ ਵੱਖ-ਵੱਖ ਪ੍ਰਕਾਰ ਦੇ ਲੋਕ ਨੇ, ਜਿੱਥੇ ਵੱਖ-ਵੱਖ ਪ੍ਰਕਾਰ ਦੇ ਰਿਸ਼ਤੇ ਨੇ। ਤਾਂ ਸਭ ਤੋਂ ਅਹਿਮ ਜਿਹੜਾ ਰਿਸ਼ਤਾ ਹੁੰਦਾ, ਉਹ ਹੁੰਦਾ ਪਤੀ ਪਤਨੀ ਦਾ ਰਿਸ਼ਤਾ ਜਾਂ ਫਿਰ ਗਰਲਫ੍ਰੈਂਡ ਬॉयਫ੍ਰੈਂਡ ਦਾ ਰਿਸ਼ਤਾ, ਅਗਰ ਅੱਜ ਦੇ ਮੁੰਡੇ ਕੁੜੀਆਂ ਦੀ ਗੱਲ ਕਰੀ ਜਾਵੇ ਤਾਂ। ਅੱਜ ਮੈਂ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰਾਂਗੀ ਤੇ ਲੋਕਾਂ ਤੋਂ ਜਾਣਾਂਗੀ ਆਖਿਰਕਾਰ ਇਹ ਤਲਾਕ ਕਿਉਂ ਹੁੰਦੇ ਨੇ ਜਾਂ ਫਿਰ ਬ੍ਰੇਕਅਪ ਕਿਉਂ ਹੁੰਦੇ ਨੇ। ਤਾਂ ਚਲੋ ਫਿਰ ਆਪਾਂ ਲੋਕਾਂ ਦੇ ਨਾਲ ਉਹਨਾਂ ਤੋਂ ਹੀ ਰਾਏ ਲੈਂਦੇ ਹਾਂ, ਆਖਿਰਕਾਰ ਇਹ ਸਾਰੇ ਮਾਮਲੇ ਦਾ ਜੜ ਕੀ ਹੈ। ਤੁਹਾਡੇ ਅਕੋਰਡਿੰਗਲੀ ਤਲਾਕ ਜਿਹੜੇ ਨੇ ਉਹ ਕਿਉਂ ਹੁੰਦੇ ਨੇ?
ਦੇਖੋ ਜੀ, ਮੇਰੇ ਅਕੋਰਡਿੰਗ ਤਾਂ ਕੁਛ ਕੁ ਹੁੰਦਾ ਹੈਗਾ ਕਿ ਕਪਲ ਦੇ ਵਿੱਚ ਥਿੰਕਿੰਗ ਦਾ ਫਰਕ ਪੈ ਜਾਂਦਾ ਹੈ ਨਾ, ਉਹਨਾਂ ਦੇ ਆਪਸ ਦੇ ਵਿੱਚ ਹੁੰਦਾ ਹੈਗਾ, ਕੋਈ ਵੀ ਹੈ ਚਲੋ ਉਹਨਾਂ ਦਾ ਅਤੇ ਜੋ ਵੀ ਉਹਨਾਂ ਨੂੰ ਨਹੀਂ ਸੈੱਟ ਲੱਗਦਾ ਹੈ ਨਾ, ਆਪਸ ਦੇ ਵਿੱਚ ਕੁਛ ਚੀਜ਼ਾਂ ਹੁੰਦੀਆਂ ਨੇਗੀਆਂ ਉਹਨਾਂ ਦੀਆਂ, ਬਾਕੀ ਉਹਨਾਂ ਦਾ ਆਪਣਾ ਕੋਈ ਠੀਕ ਆ ਅਤੇ।
ਹੋਰ ਕੋਈ ਰੀਜ਼ਨ ਕਿਆ ਹੁੰਦੇ? ਹੋਰ ਬਹੁਤ ਸਾਰੇ ਰੀਜ਼ਨਸ ਹੁੰਦੇ ਆ ਨਾ।
Sorry, sorry, sorry.
ਤੁਹਾਡੇ ਅਕੋਰਡਿੰਗ ਤਲਾਕ ਜ਼ਿਆਦਾ ਭਾਰਤ 'ਚ ਕਿਉਂ ਹੁੰਦੇ ਨੇ?
ਜਿਵੇਂ ਭਾਰਤ ਦੇ ਵਿੱਚ ਤਲਾਕਾਂ ਦਾ ਜ਼ਿਆਦਾ ਹੋਣ ਦਾ ਕਾਰਨ ਅਸਲ ਦੇ ਵਿੱਚ ਇਹੀ ਹੈ ਵੀ ਜਿਹੜੇ ਇੱਥੇ ਰਿਸ਼ਤੇ ਹੁੰਦੇ ਆ, ਹੈ ਨਾ, ਉਹ ਜਿਹੜੀ ਵਿਅਕਤੀਆਂ ਦੀ ਕੋਈ ਆਜ਼ਾਦੀ ਦੇ ਆਧਾਰਿਤ ਨਹੀਂ ਗੇ, ਉਹ ਜਾਂ ਤਾਂ ਜ਼ਮੀਨ ਜਾਇਦਾਦ ਦੇਖ ਕੇ ਕੀਤੇ ਜਾਂਦੇ ਆ, ਹੈ ਨਾ, ਵੀ ਜਿਹੜੇ ਦੋ ਬੰਦੇ ਵਿਆਹ ਕਰਦੇ ਆ ਉਹਨਾਂ ਦਾ ਆਪਸ 'ਚ ਕੋਈ ਮੇਲ ਹੀ ਨਹੀਂ ਹੁੰਦਾ ਗਾ, ਨਾ ਉਹ ਇੱਕ ਦੂਜੇ ਨੂੰ ਸਮਝਦੇ ਹੁੰਦੇ ਆ, ਫਿਰ ਇਹ ਤਲਾਕ ਤਾਂ ਹੋਣਗੇ ਨਾ। ਬਾਕੀ ਲਵ ਮੈਰਿਜ ਵੀ ਤਲਾਕ ਹੁੰਦੇ ਆ, ਇਹ ਨਹੀਂ ਵੀ ਉੱਥੇ ਵੀ ਹੁੰਦੇ ਵੇ। ਉਹਦਾ ਕਾਰਨ ਆ ਵੀ ਜਿਹੜਾ ਪੂਰਾ ਸਿਸਟਮ ਚੱਲ ਰਿਹਾ ਵਾ, ਇਹ ਸਾਰਾ ਸਾਰਾ ਪੂੰਜੀ ਆਧਾਰਿਤ ਆ। ਇਸ ਕਰਕੇ ਲੋਕਾਂ ਦੀ ਪ੍ਰਾਇਓਰਟੀ ਇੱਕ ਦੂਜੇ ਨੂੰ ਸਮਝਣਾ ਜਾਂ ਇੱਕ ਦੂਜੇ ਦਾ ਸਾਥ ਦੇਣਾ ਨਹੀਂ ਹੁੰਦਾ ਗਾ, ਮਤਲਬ ਪੈਸਾ ਲੋਕਾਂ ਦੀ ਪ੍ਰਾਇਓਰਟੀ ਬਣ ਜਾਂਦਾ। ਪਰ ਫਿਰ ਵੀ ਮੁਕਾਬਲਤਨ ਜਿਹੜੀਆਂ ਅਰੇਂਜ ਮੈਰਿਜ ਦੇ ਮੁਕਾਬਲੇ, ਹੈ ਨਾ, ਉੱਥੇ ਦੇਖੋ ਬੰਦਾ ਤਲਾਕ ਲੈ ਕੇ ਵੱਧ ਜਲਦੀ ਜਲਦੀ ਹਾਸਲ ਕਰ ਲੈਂਦਾ, ਅਰੇਂਜ ਮੈਰਿਜ ਦਾ ਤਲਾਕ ਲੈਣਾ ਵੀ ਔਖਾ ਵਾ। ਅਸਲ ਦੇ ਵਿੱਚ ਜਿਹੜਾ ਮੁੱਖ ਕਾਰਨ ਇਹੀ ਹੈ ਵੀ ਲੋਕਾਂ ਦੇ ਵਿੱਚ ਜਿਹੜੇ ਸਾਡੇ ਵਿਆਹ ਦਾ ਸਿਸਟਮ ਹੀ ਆ ਉਹੀ ਬਹੁਤ ਗਲਤ ਆ। ਇੱਥੇ ਵੀ ਬੰਦਾ ਜ਼ਮੀਨ ਜਾਇਦਾਦ ਦੇਖ ਕੇ ਕੁੜੀ ਤੋਂ ਵੀ ਇੱਕ ਦੋ ਵਾਰੀ ਪੁੱਛਦੇ ਆ ਨਾ, ਪਹਿਲਾਂ ਤਾਂ ਡੈਮੋਕ੍ਰੇਸੀ ਦਿੰਦੇ ਆ ਵੀ ਜੇ ਜਿਹਨੂੰ ਤੂੰ ਕਹੇਂਗੀ ਉਹਦੇ ਨਾਲ ਵਿਆਹ ਕਰਾਵਾਂਗੇ, ਪਰ ਜੇ ਕੁੜੀ ਇੱਕ ਵਾਰੀ ਨਾ ਕਰ, ਦੂਜੀ ਵਾਰ ਨਾ ਕਰ, ਤੀਜੀ ਵਾਰੀ ਫਿਰ ਸਿੱਧੀ ਸਮਝਾ ਜਾਂਦੇ ਆ ਵੀ ਹੁਣ ਤੂੰ ਨਾ ਹੀ ਕਰੀ ਜਾਂਦੀ ਆ, ਹੁਣ ਕਿੰਨੇ ਸਾਲ ਤੋਂ ਨਾ ਹੀ ਕਰੀ ਜਾਣੀ ਆ, ਹੈ ਨਾ, ਵੀ ਹਾਂ ਹੀ ਕਰਦੇ। ਫਿਰ ਮਜਬੂਰੀ ਬਸ ਰਿਸ਼ਤਾ ਕਰਨਾ ਪੈਂਦਾ ਵਾ। ਫਿਰ ਉਹ ਸਾਰੀਆਂ ਸਮੱਸਿਆਵਾਂ ਉੱਥੋਂ ਹੀ, ਜਿਹਦੀ ਜੜ ਹੀ ਖਰਾਬ ਹੋਵੇ ਅੱਗੇ ਫਿਰ ਦਰਖਤ ਵੀ ਕੀ ਉੱਗਣਾ।
ਤੁਹਾਡੇ ਵੱਲੋਂ ਕੀ ਕਹਿਣਾ?
ਜਿਵੇਂ ਬਾਈ ਨੇ ਗੱਲ ਰੱਖੀ ਹੈਗੀ, ਜਿਸ ਤਰੀਕੇ ਦਾ ਅੱਜ ਕੀ ਹੈ, ਜਿਵੇਂ ਜਿਹੜੇ ਰਿਸ਼ਤੇ ਹੁੰਦੇ ਨੇ, ਰਿਸ਼ਤੇ ਦੇ ਵਿੱਚ ਪ੍ਰੇਮ ਪਿਆਰ ਨਹੀਂ ਹੁੰਦਾ। ਜਿਵੇਂ ਲਵ ਮੈਰਿਜ ਦੇ ਵਿੱਚ ਵੀ ਗੱਲ ਕਰੀਏ, ਲਵ ਮੈਰਿਜ ਦੇ ਵਿੱਚ ਜਿੱਦਾਂ ਦਾ ਆਪਣਾ ਸਮਾਜ ਹੈ, ਇੱਕ ਕੁੜੀ ਮੁੰਡੇ ਨੂੰ ਵਿਆਹ ਤੋਂ ਪਹਿਲਾਂ ਆਪਸ 'ਚ ਮਿਲਣ ਦਾ ਇੰਨਾ ਮੌਕਾ ਨਹੀਂ ਮਿਲਦਾ, ਜਿੰਨਾ ਕੁ ਉਹਨਾਂ ਨੂੰ ਮੌਕਾ ਮਿਲਦਾ ਉਹਦੇ ਵਿੱਚ ਵੀ ਇੱਦਾਂ ਜਿਹੜੇ ਸਫਲ ਨਹੀਂ ਹੁੰਦੇ। ਤਾਂ ਕਾਰਨ ਇਹ ਹੈ ਵੀ ਉਹ ਇੱਕ ਦੂਜੇ ਨੂੰ ਜਿਵੇਂ ਫੋਨਾਂ ਦੇ ਉੱਤੇ ਜਾਂ ਜਿੰਨਾ ਕੁ ਉਹਨਾਂ ਤੋਂ ਮਿਲਿਆ ਜਾਂਦਾ, ਇੱਕ ਦੂਜੇ ਨੂੰ ਭਰਮ ਸਿਰਜੀ ਜਾਂਦੇ ਨੇ ਵੀ ਮੈਂ ਐਵੇਂ ਸੋਚਦਾ, ਮੈਂ ਐਵੇਂ ਸੋਚਦਾ। ਪਰ ਇੱਕ ਸਮੇਂ ਬਾਅਦ ਜਦੋਂ ਆਪਸ 'ਚ ਮਿਲਦੇ ਨੇ, ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਇਹਦਾ ਅਰੇਂਜ ਮੈਰਿਜ ਹੈ ਅਸਲ ਦੇ ਵਿੱਚ, ਵੀ ਜਿਹੜਾ ਮੈਨੂੰ ਸੀਗਾ, ਜਿਹੜਾ ਮੈਨੂੰ ਦੱਸ ਰਿਹਾ ਸੀ ਉਹ ਤਾਂ ਹੈ ਹੀ ਨਹੀਂ, ਜਾਂ ਉਹਨੂੰ ਪਤਾ ਲੱਗਦਾ ਵੀ ਜਿਹੜਾ ਮੈਂ ਸੋਚਦੀ ਸੀਗੀ ਜਾਂ ਸੋਚਦਾ ਸੀਗਾ ਉਹ ਦੂਸਰਾ ਨਹੀਂ ਹੈਗਾ। ਪਰ ਅਰੇਂਜ ਮੈਰਿਜ ਦੇ ਕੰਪੈਰੀਜ਼ਨ 'ਚ ਫਿਰ ਵੀ ਇਹ ਬਹੁਤ ਵਧੀਆ ਗੱਲ ਹੁੰਦੀ ਆ। ਮਤਲਬ ਕਿ ਮੁੱਖ ਕਾਰਨ ਇਹੀ ਨੇਗੇ ਜਿਹੜੇ ਕੀ ਨੇਗੇ, ਮਤਲਬ ਕਿ ਉਹਨਾਂ ਦੀ ਮਰਜ਼ੀ ਨਹੀਂ ਹੁੰਦੀ ਪਤਾ, ਇਹ ਸੰਪਤੀ ਆਧਾਰਿਤ ਹੁੰਦੇ ਨੇਗੇ ਰਿਸ਼ਤੇ, ਜਾਂ ਗੱਲ ਕੀ ਆ, ਬਸ ਇਸ ਰੂਪ ਦੇ ਵਿੱਚ ਹੁੰਦੇ ਨੇਗੇ।
ਤਾਂ ਫਿਰ ਬ੍ਰੇਕਅਪਸ ਜਿਹੜੇ ਨੇ ਅੱਜ ਕੱਲ੍ਹ ਬਹੁਤ ਜ਼ਿਆਦਾ ਹੋਣ ਲੱਗ ਗਏ, ਕਿਉਂ ਹੁੰਦਾ ਇੱਦਾਂ?
ਅੰਡਰਸਟੈਂਡਿੰਗ ਪ੍ਰੋਪਰ ਨਹੀਂ ਹੋਏਗੀ, ਫਿਰ ਹੀ ਬ੍ਰੇਕਅਪ ਹੋਏਗਾ ਨਾ। ਜਾਂ
ਟਰਸਟ ਘੱਟ ਕਿਵੇਂ ਹੁੰਦਾ? ਲਾਈਕ ਇੱਕ ਦੂਜੇ ਤੇ ਪਹਿਲਾਂ ਤੋਂ ਬਹੁਤ ਟਰਸਟ ਕਰਦੇ ਹੁੰਦੇ, ਇੱਕਦਮ ਕਿਆ ਹੋ ਜਾਂਦਾ ਕਿ ਟਰਸਟ ਹੀ ਖਤਮ ਹੋ ਜਾਂਦਾ ਹੈ, ਘੱਟ ਹੋਣਾ ਲੱਗ ਜਾਂਦਾ?
ਬਸ ਇਹ ਇਨਸਾਨ ਦੀ ਫਿਤਰਤ, ਇਨਸਾਨ ਦੀ ਫਿਤਰਤ ਹੈ।
ਨੈਕਸਟ ਤੋਂ ਜਾਣਾਂਗੇ ਕਿ ਵਿਆਹ ਜਿਹੜੇ ਨੇ ਉਹਦੇ ਵਿੱਚ ਤਲਾਕ ਕਿਉਂ ਹੋਣ ਲੱਗ ਗਏ ਨੇ ਅੱਜ ਕੱਲ੍ਹ ਇੰਡੀਆ 'ਚ?
वैसे ये तो फॉरेन में भी होते हैं।
ਪਰ ਆਪਾਂ ਇੰਡੀਆ ਬਾਰੇ ਗੱਲ ਕਰਨੀ ਹੈ।
हाँ, इंडिया में मिसअंडरस्टैंडिंग वगैरह होती है और ये भी होता है कभी कभी कि लड़का जो होता है वो लड़की को नीचे दबा के रखता है, ऐसा समथिंग।
ਤੇ ਲੜਕੀ ਦਾ ਵੀ ਤਾਂ ਕੋਈ ਕਾਰਨ ਹੁੰਦਾ ਹੋਏਗਾ ਕਿ ਮਤਲਬ ਉਹ ਵੀ ਤਾਂ ਫਿਰ ਐਗਰੀ ਹੁੰਦੀ ਹੈ ਕਿ ਮੈਂ ਤਲਾਕ ਲੈਣਾ, ਆਖਿਰਕਾਰ ਕਿਉਂ ਹੁੰਦਾ ਇੱਦਾਂ?
ਮਿਸਅੰਡਰਸਟੈਂਡਿੰਗ।
ਸਿਰਫ ਮਿਸਅੰਡਰਸਟੈਂਡਿੰਗ ਇਹਦਾ ਕਾਰਨ ਆ, ਹੋਰ ਕੋਈ ਕਾਰਨ ਨਹੀਂ ਹੈ?
और भी छोटे छोटे काफ़ी रीजंस होते हैं।
For example?
For example,
ਜਿਵੇਂ ਹੁਣ ਤੂੰ ਮੈਨੂੰ ਚਾਹ ਨਹੀਂ ਟਾਈਮ ਤੇ ਦਿੱਤੀ ਸਵੇਰੇ ਹੈ, ਇੱਦਾਂ ਦਾ ਕੁਝ?
नहीं, ऐसे रीजन नहीं, मतलब छोटे छोटे रीजन जो कि आगे जाके बड़े बन जाते हैं।
ਫਿਰ ਉਹੀ ਤਾਂ ਮੈਂ ਪੁੱਛ ਰਹੀ ਹਾਂ, ਕਿੱਦਾਂ ਦੇ।
ਆਖੀ ਤੇ ਜਾਂਦੇ ਕਿ ਵਿਆਹ ਹੀ ਨਹੀਂ ਹੋਇਆ, ਤਲਾਕ ਦਾ ਅਨੁਭਵ ਕੀ ਦੱਸਦੀ ਹੈ ਨਾ। ਅਸੀਂ ਸੁਣਿਆ ਹੀ ਨਹੀਂ ਜੀ, ਸਾਡੀ ਫੈਮਿਲੀ 'ਚ ਅਜੇ ਤੱਕ ਹੋਇਆ ਨਹੀਂ ਕਦੇ। ਨਹੀਂ, ਸਾਡੇ 'ਚ ਬ੍ਰੇਕਅਪ ਵੀ ਨਹੀਂ ਹੋਇਆ ਕਦੇ ਤਾਂ ਮੈਨੂੰ ਲੱਗਦਾ ਹਾਲੇ ਤੱਕ।
ਮੈਨੂੰ ਲੱਗਦਾ ਵੀ ਥਿੰਕਿੰਗ ਫਸਟਲੀ ਤਾਂ ਮਤਲਬ ਥਿੰਕਿੰਗ ਨਹੀਂ ਮੈਚ ਕਰਦੀ ਹੈ ਨਾ। ਮਤਲਬ ਕਿ ਕਈ ਵਾਰ ਹੁੰਦਾ status, like family love marriages ਹੋ ਜਾਂਦੀਆਂ ਨੇਗੀਆਂ ਹੈ ਨਾ, ਤਾਂ ਜਿਹੜੀ ਪੇਰੈਂਟਸ ਹੁੰਦੇ ਉਹ ਸੋਚਦੇ ਹੈਗੇ ਵੀ ਸਾਡਾ ਜਿਹੜਾ ਮਤਲਬ ਲਾਈਕ ਵੀ ਕੁੜੀ ਦੇ ਪੇਰੈਂਟਸ ਸੋਚਦੇ ਸਾਡਾ ਮੁੰਡੇ ਵਾਲਿਆਂ ਨਾਲ ਸਟੇਟਸ ਨਹੀਂ ਮੈਚ ਕਰ ਰਿਹਾ, ਤਾਂ ਉੱਥੇ ਵੀ ਮਤਲਬ ਕਿ ਇਸ਼ੂਜ਼ ਕ੍ਰੀਏਟ ਹੋ ਜਾਂਦੇ ਨੇ ਹੈ ਨਾ, ਕਿਉਂਕਿ ਇੱਕ ਕੁੜੀ ਹੁੰਦੀ ਹੈ ਜਿਹੜੀ ਉਹਨੇ ਇਕੱਲੇ ਮੁੰਡੇ ਨਾਲ ਨਹੀਂ ਰਹਿਣਾ ਹੁੰਦਾ, ਉਹਨੂੰ ਸਾਰੀ ਫੈਮਿਲੀ ਦੀ ਸਪੋਰਟ ਚਾਹੀਦੀ ਹੁੰਦੀ ਆ। ਸੈਕਿੰਡ ਥਿੰਗ ਵੀ ਥਿੰਕਿੰਗ ਨਹੀਂ ਮੈਚ ਕਰਦੀ। ਜਿਹੜੀਆਂ ਅਰੇਂਜ ਮੈਰਿਜਸ ਹੁੰਦੀਆਂ ਨੇ ਉਹਦੇ 'ਚ ਇਹ ਆ ਜਾਂਦਾ ਵੀ ਉਹਨਾਂ ਦੀ ਥਿੰਕਿੰਗ ਨਹੀਂ ਮੈਚ ਕਰਦੀ ਆਪਸ ਦੇ ਵਿੱਚ। ਮੈਨੂੰ ਤਾਂ ਲੱਗਦਾ ਵੀ ਇਹੀ ਹੁੰਦਾ ਗਾ, ਮਤਲਬ ਇਹਨਾਂ ਕਾਰਨਾਂ ਕਰਕੇ ਜਿਹੜੇ ਡਿਵੋਰਸ ਆ ਉਹ ਜ਼ਿਆਦਾ ਹੁੰਦੇ ਨੇਗੇ।
ਪਹਿਲਾਂ ਇੱਦਾਂ ਹੁੰਦਾ ਸੀਗਾ ਕਿ ਜਿਹੜੀਆਂ ਲੇਡੀਜ਼ ਸੀਗੀਆਂ, ਉਹ ਮੋਸਟਲੀ ਡਿਪੈਂਡੈਂਟ ਹੁੰਦੀਆਂ ਸੀ ਮੇਲਸ ਦੇ ਉੱਤੇ, ਉਹ ਆਪ ਕੰਮ ਨਹੀਂ ਸੀ ਕਰਦੀਆਂ, ਤਾਂ ਉਹ ਘਰੇ ਰਹਿੰਦੀਆਂ ਸੀਗੀਆਂ, ਤਾਂ ਉਹ ਸਾਰਾ ਆਪਣਾ ਆਪ ਨੂੰ ਐਡਜਸਟ ਕਰਨਾ, ਉਹ ਦੱਬੀ ਰਹਿੰਦੀਆਂ ਸੀਗੀਆਂ ਹੈ ਨਾ, ਵੀ ਹੁਣ ਇੱਥੋਂ ਜਾ ਵੀ ਨਹੀਂ ਸਕਦੇ, ਪੇਰੈਂਟਸ ਦੀ ਸਪੋਰਟ ਨਹੀਂ ਸੀ ਹੁੰਦੀ। ਅਤੇ ਹੁਣ ਐਂ ਹੋ ਗਿਆ, ਜਿਵੇਂ ਜਿਵੇਂ ਪੜ੍ਹੀ ਜਾਂਦਾ ਤਾਂ ਉਹਨਾਂ ਨੂੰ ਵੀ ਐਂ ਹੁੰਦਾ ਵੀ ਅਸੀਂ ਵੀ ਇਕੁਅਲੀ ਕੰਟਰੀਬਿਊਟ ਕਰਦੇ ਹਾਂ ਉਸ ਘਰ ਦੇ ਵਿੱਚ, ਅਸੀਂ ਆਪਣੇ ਆਪ ਨੂੰ ਕਿੰਨਾ ਕੁ ਐਡਜਸਟ ਕਰੀ ਜਾਈਏ ਅਤੇ ਕਿਉਂ ਕਰੀ ਜਾਈਏ। ਜੇ ਅਗਲਾ ਬੰਦਾ ਨਹੀਂ ਕਰਦਾ ਤਾਂ ਉਹਨਾਂ ਨੂੰ ਵੀ ਐਂ ਹੁੰਦਾ ਵੀ ਠੀਕ ਹੈ, ਨਹੀਂ ਤਾਂ ਫਿਰ ਨਾ ਸਹੀ।
ਕਰਦੇ ਐਕਸਪਲੇਨ, ਬਸ ਠੀਕ ਹੈ ਜੀ। ਉਹ ਐਵੇਂ ਹੁੰਦਾ ਜੀ, ਵੇਖੋ ਵੀ ਇੱਕ ਪਾਰਟਨਰ ਦਾ ਕਿਸੇ ਦੂਜੇ ਵੱਲ ਇੰਟਰਸਟ, ਹੁਣ ਕੁੜੀਆਂ ਦਾ ਇੰਟਰਸਟ ਹੁੰਦਾ, ਕੋਈ ਪੈਸੇ ਉੱਤੇ ਮਰਦੀ ਹੈ ਜੀ, ਕੋਈ ਫੀਲਿੰਗ ਉੱਤੇ ਮਰਦੀ ਹੈ ਜੀ, ਕੋਈ ਕਿਸੇ ਚੀਜ਼ ਤੇ ਮਰਦੀ ਹੈ, ਕੋਈ ਗੱਡੀ ਵੇਖ ਕੇ ਮਰ ਜਾਂਦੀ। ਹੁਣ ਮੇਰੇ ਕੋਲ ਲਾ ਲਓ ਜੀ ਤੁਸੀਂ, ਐਵੇਂ ਪੈਸਾ ਘੱਟ ਆ ਜੀ, ਕੋਈ ਸੋਹਣੀ ਵੇਖ ਕੇ, ਮਤਲਬ ਸੋਹਣਾ ਮੁੰਡਾ ਵੇਖ ਕੇ ਜਾਂ ਜਿਵੇਂ ਵੀ ਕੋਈ ਗੱਡੀ ਵਧੀਆ ਵੇਖ ਲਈ, ਉਹਦੇ ਤੇ ਮਰ ਗਈ, ਚਲੋ ਵੀ ਚੱਲ। ਉਹ ਚੰਡੀਗੜ੍ਹ ਗਏ ਸੀ ਪਿੱਛੇ ਹੀ ਘੁੰਮਣ ਜੀ, ਉੱਥੇ ਤੇ ਹਾਲ ਹੀ ਆਈ ਸੀ, ਉਹਦੇ ਲਾਈਵ ਵੀ ਵੇਖ ਲਿਆ ਸੀ ਤੇ ਬਸ ਐਵੇਂ ਸੀ। ਇੱਕ ਅੰਦਰ ਬੈਠੇ KFC 'ਚ, ਠੀਕ ਆ, ਹੁਣ ਉਹਨੂੰ ਦੂਜਾ ਸੋਹਣਾ ਲੱਗਾ, ਬਾਹਰ ਆ ਕੇ ਨੰਬਰ ਵੀ ਦੇ ਗਈ ਜੀ। ਇਹੋ ਜਿਹਾ ਹਾਲ ਆ ਜੀ ਦੁਨੀਆ ਦਾ। ਮਤਲਬ ਹੁਣ ਬਾਕੀ ਕਈ ਵਾਰ ਕੋਈ ਸਿਆਣਾ ਹੋਵੇ ਵੀ ਨਹੀਂ ਵੀ ਹੁੰਦਾ ਬ੍ਰੇਕਅਪ, ਚਲੋ ਅੰਡਰਸਟੈਂਡਿੰਗ ਵਧੀਆ ਬਣੇ ਰਹੇ, ਕੁਛ ਅੰਡਰਸਟੈਂਡਿੰਗ 'ਤੇ ਡਿਪੈਂਡ ਕਰਦਾ ਵੀ ਅੰਡਰਸਟੈਂਡਿੰਗ ਵੀ ਨਾ ਬਣੇ, ਵੀ ਚਲੋ ਸਟਾਰਟਿੰਗ 'ਚ ਹਾਂ ਚਾਅ ਹੁੰਦਾ ਜੀ ਰਿਲੇਸ਼ਨ 'ਚ ਆਪਾਂ, ਉਸ ਤੋਂ ਬਾਅਦ ਅੰਡਰਸਟੈਂਡਿੰਗ ਨਾ ਹੋਏ ਤਾਂ ਬਸ ਫਿਰ ਹੌਲੀ ਹੌਲੀ ਘਟਦਾ ਘਟਦਾ ਇੱਕ ਲੜਾਈਆਂ ਹੁੰਦੀਆਂ ਨੇ, ਬਸ ਉਸ ਤੋਂ ਬਾਅਦ ਲੜਾਈ ਤੋਂ ਬਾਅਦ ਹੀ ਮੈਂ ਨਹੀਂ ਤੂੰ ਨਹੀਂ, ਬਸ ਚਲੋ ਜੀ। ਕਿਤੇ ਸੋਹਾਂ ਚੁੱਕਦੇ ਸੀ ਤੇਰੇ ਬਿਨਾਂ ਮੈਂ ਨਹੀਂ ਤੇ ਮੇਰੇ ਬਿਨਾਂ ਤੂੰ ਨਹੀਂ, ਉੱਥੇ ਤਾਂ ਬਸ ਗਏ ਜੀ, ਅੱਜ ਤਾਂ ਪਤਾ ਵੀ ਨਹੀਂ ਹਾਂ ਤੂੰ ਕੌਣ ਤੇ ਮੈਂ ਕੌਣ। ਜਾਂਦਿਆਂ ਵੀ ਵੇਖ ਲੈਣ ਤੇ ਫਿਰ ਤੇ ਮੂੰਹ ਵੀ ਨਹੀਂ ਚੁੱਕਦੇ ਜੀ ਇੱਕ ਦੂਜੇ ਵੱਲ। ਇਹ ਮੇਨ ਰੀਜ਼ਨ ਹੈ ਇੰਟਰਸਟ ਦਾ ਵੀ ਹਾਂ ਇੰਟਰਸਟ ਖਤਮ ਹੋ ਜਾਂਦਾ ਇਹ ਫਿਰ ਹੌਲੀ ਹੌਲੀ ਕਰਕੇ। ਜੇ ਤੇ ਇੰਟਰਸਟ ਬਣਿਆ ਰਹੇ ਫਿਰ ਤਾਂ ਵੀ ਹਾਂ ਵੀ ਵਧੀਆ, ਰੱਬ ਪਰਮਾਤਮਾ ਸੁੱਖ ਰੱਖੇ ਵੀ ਚਲੋ ਚੱਲਦਾ ਰਹਿੰਦਾ। ਜੇ ਇੰਟਰਸਟ ਖਤਮ ਹੋ ਜਾਏ ਫਿਰ ਤਾਂ ਅੱਜ ਟੁੱਟੀ ਤੇ ਕੱਲ੍ਹ ਟੁੱਟੀ ਜੀ, ਬਸ ਇਹੀ ਗੱਲ ਹੈ ਜੀ।
ਓਕੇ, ਤਾਂ ਇੰਡੀਆ ਦੇ ਵਿੱਚ ਤਲਾਕ ਹੋਣ ਦੇ ਕਾਰਨ ਕਿਉਂ ਨੇ, ਮਤਲਬ ਵੱਧ ਕਿਉਂ ਰਹੇ ਨੇ ਤਲਾਕ?
ਅੱਛਾ ਜੀ, ਤਲਾਕ ਵੱਧ ਕਿਉਂ ਰਹੇ ਨੇ? ਤਲਾਕ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈਗਾ ਵੀ ਜਦੋਂ ਪਹਿਲਾਂ ਮੈਰਿਜ ਜਿਹੜੀ ਆ ਹੋਣੀ ਹੁੰਦੀ ਆ ਨਾ, ਮੁੰਡੇ ਕੁੜੀ ਨੇ, ਮਤਲਬ ਕਿ ਉਹ ਮੁੰਡਾ ਕੁੜੀ ਨਹੀਂ ਤੈਅ ਕਰੂਗਾ, ਉਹਦੇ ਜਦੋਂ ਹਾਂ ਆਪਣਾ ਪੇਰੈਂਟਸ ਤੈਅ ਕਰਦੇ ਨੇ ਬਈ ਇਸ ਤਰ੍ਹਾਂ ਕਰਕੇ ਵੀ ਮੁੰਡਾ ਲੱਗਿਆ ਜੋ ਵੀ ਹੈ ਨਾ, ਉਹਦਾ ਸਿਰਫ ਆਰਥਿਕ ਢਾਂਚਾ ਦੇਖਦੇ ਨੇ ਅਤੇ ਕੁੜੀ ਨੂੰ ਮੜ੍ਹ ਦਿੰਦੇ ਨੇ, ਹੈ ਨਾ, ਮੜ੍ਹ ਦਿੰਦੇ ਨੇ ਜਾਂ ਕਹਿ ਲਈਏ ਵੀ ਕੁੜੀ ਨੂੰ ਮਜਬੂਰ ਕਰ ਦਿੰਦੇ ਨੇ ਵੀ ਠੀਕ ਹੈ ਵੀ ਤੈਨੂੰ ਮੈਰਿਜ ਕਰਵਾਉਣੀ ਪੈਣੀ ਹੈ ਨਾ। ਅੱਗੇ ਉਹਨਾਂ ਦੀ ਅੰਡਰਸਟੈਂਡਿੰਗ ਉਵੇਂ ਬੈਠ ਨਹੀਂ ਪਾਉਂਦੀ ਗੀ, ਜਾਂ ਹੋ ਸਕਦਾ ਕੱਲ੍ਹ ਨੂੰ ਉਹ ਮੁੰਡਾ ਨਸ਼ਈ ਨਿਕਲਦਾ ਹੈਗਾ। ਜ਼ਰੂਰੀ ਨਹੀਂ ਗਾ ਇਹਦੇ ਵਿੱਚ ਵੀ ਉਹ ਜੇ ਉਹ ਆਰਥਿਕ ਤੌਰ 'ਤੇ ਸੰਪੰਨ ਆ ਤਾਂ ਉਹ ਮਤਲਬ ਕਿ ਉਹਦੀ ਅੰਡਰਸਟੈਂਡਿੰਗ ਉਵੇਂ ਹੀ ਬੈਠ ਪਾਵੇ ਕੁੜੀ ਨਾਲ, ਤਾਂ ਹੋ ਸਕਦਾ ਇਸ ਕੇਸਿਸ ਦੇ ਵਿੱਚ ਫਿਰ ਉਹਨਾਂ ਦੀ ਅੰਡਰਸਟੈਂਡਿੰਗ ਉਨੀ ਬੈਠ ਨਹੀਂ ਪਾਉਂਦੀ ਗੀ, ਤਾਂ ਇਹ ਵੀ ਇੱਕ ਤਲਾਕ ਦਾ ਵੱਡਾ ਕਾਰਨ ਆ ਮੈਨੂੰ।
ਜਦੋਂ ਪਰਿਵਾਰਕ ਤੌਰ 'ਤੇ ਸਭ ਕੁਝ ਚੱਲ ਰਿਹਾ, ਆਪਾਂ ਨੂੰ ਪਤਾ ਪ੍ਰਾਪਰਟੀ ਇੱਕ ਮਤਲਬ ਮੁੰਡੇ ਦੇ ਅਧਿਕਾਰ 'ਚ ਹੁੰਦੀ ਸੀ, ਤਾਂ ਉਹਦੇ ਕਾਰਨ ਉੱਥੇ ਮੈਰਿਜ ਹੁੰਦੀ ਸੀ ਅਤੇ ਫਿਰ ਸਮਝੌਤੇ ਬਣੇ ਰਹਿੰਦੇ ਸੀ। ਪਰ ਹੁਣ ਜਦੋਂ ਬਾਹਰ ਆ ਕੇ ਮਤਲਬ ਦੋਨਾਂ ਦਾ ਮਤਲਬ ਪਿਆਰ ਦੇ ਸੰਬੰਧ ਬਣਦੇ ਨੇ, ਤਾਂ ਉਹਦੇ ਵਿੱਚ ਟੁੱਟਣ ਦੇ ਵੀ ਵੱਧ ਗੁੰਜਾਇਸ਼ ਹੈ। ਕਾਰਨ ਇਹ।
ਕੋਈ ਕੁੜੀ ਹੁੰਦੀ ਆ, ਹੈ ਨਾ, ਤਾਂ ਉਹਦੇ ਜਦੋਂ ਫੈਮਿਲੀ ਡਿਸਾਈਡ ਕਰਦੀ ਆ ਵੀ ਹਾਂ ਇਹਦੀ ਮੈਰਿਜ ਕਰਨੀ ਆ, ਤਾਂ ਉਹ ਤੋਂ ਜ਼ਿਆਦਾਤਰ ਨਹੀਂ ਪੁੱਛਿਆ ਜਾਂਦਾ ਵੀ ਹਾਂ ਤੂੰ ਕੀ ਚਾਹੁੰਦੀ ਆ, ਤੇਰੇ ਕਿੱਦਾਂ ਦਾ ਤੇਰਾ ਹੈ ਨਾ ਹਸਬੈਂਡ ਹੋਣਾ ਚਾਹੀਦਾ ਵਾ। ਤਾਂ ਹੈ ਨਾ ਧੱਕੇ ਨਾਲ ਹੀ ਉਸਨੂੰ ਮਤਲਬ ਜੋ ਵੀ ਲੜਕਾ ਘਰਦਿਆਂ ਨੂੰ ਪਸੰਦ ਆਉਂਦਾ, ਉਹਦੇ ਨਾਲ ਤੋਰ ਦਿੱਤਾ ਜਾਂਦਾ। ਤਾਂ ਫਿਰ ਮੈਰਿਜ ਤੋਂ ਬਾਅਦ ਉਹ ਨਹੀਂ ਇੰਨਾ ਆਪਣੇ ਆਪ ਨੂੰ ਐਡਜਸਟ ਕਰ ਪਾਉਂਦੀ ਹੈਗੀ ਵੀ ਹਾਂ ਮੈਂ ਇਹਦੇ ਨਾਲ ਕਿੱਦਾਂ ਹੈ ਨਾ ਕੋਆਪਰੇਟ ਕਰਾਂ, ਅਤੇ ਫਿਰ ਉਹਨਾਂ ਦੋਨਾਂ 'ਚ ਮਤਲਬ ਐਵੇਂ ਦੇ ਝਗੜੇ ਜੋ ਵੀ ਹੁੰਦਾ ਰਹਿੰਦਾ, ਉਹਦੇ ਕਰਕੇ ਮੇਨ ਮਤਲਬ ਜਿਹੜੀ ਕੁੜੀ ਹੁੰਦੀ ਆ ਉਹਨੂੰ ਹੀ ਜ਼ਿਆਦਾ ਦਿੱਕਤ ਆਉਂਦੀ ਆ। ਤਾਂ ਫਿਰ ਉਹਦੇ ਕਰਕੇ ਮੇਨ ਵੀ ਇਹਦਾ ਡਾਈਵੋਰਸ ਦਾ ਕਾਰਨ ਕਹਿ ਸਕਦੇ ਹਾਂ।
ਇੱਕ ਜਿਹੜਾ ਮੁੱਖ ਕਾਰਨ ਮੈਨੂੰ ਇਹ ਲੱਗਦਾ ਆ ਕਿ ਜਿਵੇਂ ਕਈ ਵਾਰ ਕੀ ਹੁੰਦਾ ਹੈ, ਕੁੜੀ ਦੇ ਕੋਈ ਨਵੀਂ ਵਿਆਹੀ ਕੁੜੀ ਹੁੰਦੀ ਆ, ਠੀਕ ਹੈ, ਉਹ ਅੱਗੇ ਉਹਦੇ ਕੋਈ ਕੁੜੀ ਹੁੰਦੀ ਹੈ ਅੱਗੇ, ਠੀਕ ਹੈ, ਤਾਂ ਫਿਰ ਉਹਦੇ ਮਤਲਬ ਪ੍ਰੈਸ਼ਰਾਈਜ਼ ਕਰਦੇ ਨੇ ਉਹਦੇ ਜਿਹੜੇ ਸਹੁਰੇ ਹੁੰਦੇ ਨੇ ਕਿ ਮਤਲਬ ਸਾਨੂੰ ਮੁੰਡੇ ਦੀ ਡਿਮਾਂਡ ਲੈਂਦੇ ਨੇ ਵੀ ਹਾਂ ਵੀ ਜਿਹੜਾ ਮੁੰਡਾ ਹੈ ਨਾ ਸਾਡੇ ਅੱਗੇ ਮਤਲਬ ਚਲਾਊਗਾ ਘਰ ਬਾਰ ਨੂੰ, ਠੀਕ ਹੈ। ਤਾਂ ਜਦੋਂ ਕੁੜੀ ਪ੍ਰੈਸ਼ਰਾਈਜ਼ ਹੁੰਦੀ ਆ ਹੈ ਨਾ, ਤਾਂ ਫਿਰ ਉਹਨੂੰ ਕੀ ਕਹਿੰਦੇ ਨੇ, ਫੋਰਸ ਕਰਦੇ ਨੇ ਵੀ ਹਾਂ ਤੂੰ ਮਤਲਬ ਉਹਦਾ ਮਤਲਬ ਡਿਵੋਰਸ ਕਰਦੇ ਨੇ ਵੀ ਅਸੀਂ ਕੋਈ ਹੋਰ ਕੁੜੀ ਲੈ ਕੇ ਆਵਾਂਗੇ, ਵੀ ਹਾਂ ਵੀ ਮਤਲਬ ਸਾਡੀ ਜਿਹੜੀ ਡਿਮਾਂਡ ਹੈ ਪੂਰੀ ਹੋਊਗੀ। ਸ਼ਾਇਦ ਇਹ ਇੱਕ ਮੁੱਖ ਕਾਰਨ ਹੈ। Thank you.
ਤਾਂ ਅੱਜ ਦਾ ਸਾਡਾ ਵਿਸ਼ਾ ਇਹ ਸੀਗਾ ਕਿ ਆਖਿਰਕਾਰ ਇੰਡੀਆ ਦੇ ਵਿੱਚ ਤਲਾਕ ਨੇ ਉਹਨਾਂ ਦੇ ਵਧਣ ਦੇ ਕਾਰਨ ਕੀ ਨੇ। ਕੁਝ ਨੇ ਦੱਸਿਆ ਕਿ ਮਿਸਅੰਡਰਸਟੈਂਡਿੰਗ ਕਰਕੇ, ਕੁਝ ਨੇ ਦੱਸਿਆ ਕਿ ਅਰੇਂਜ ਮੈਰਿਜ ਕਰ ਦਿੱਤੇ ਜਾਂਦੇ ਹੈ ਕਿ ਜਿੱਥੇ ਉਹਨਾਂ ਨੂੰ ਖੁਦ ਨੂੰ ਇੱਕ ਦੂਜੇ ਨੂੰ ਪਸੰਦ ਨਹੀਂ ਕਰਦੇ ਹੁੰਦੇ, ਕੁਝ ਨੇ ਕਿਹਾ ਕਿ ਪੇਰੈਂਟਸ ਦੀ ਵਜ੍ਹਾ ਤੋਂ ਜਿਹੜੇ ਨੇ ਤਲਾਕ ਹੋ ਜਾਂਦੇ। ਤਾਂ ਵੱਖਰੇ ਵੱਖਰੇ ਕਾਰਨ ਜਿਹੜੇ ਨੇ ਲੋਕਾਂ ਨੇ ਆਪਣੇ ਸੁਝਾਅ ਰੱਖੇ ਤੇ ਦੱਸੇ ਕਿ ਤਲਾਕ ਹੋਣ ਦੇ ਕੀ ਕਾਰਨ ਨੇ। ਤਾਂ ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਅਗਲੀ ਵਾਰੀ ਫਿਰ ਤੋਂ ਹਾਜ਼ਰ ਹੋਵਾਂਗੇ ਕਿਸੇ ਨਵੀਂ ਖਾਸ ਪੇਸ਼ਕਸ਼ ਦੇ ਨਾਲ। ਉਦ ਤੱਕ ਦੇ ਲਈ ਮੈਨੂੰ ਯਾਨੀ ਕਿ ਸ਼ਿਖਾ ਸੰਧੀਰ ਨੂੰ ਦੇ ਦਿਓ ਇਜਾਜ਼ਤ। ਧੰਨਵਾਦ।
ਅਮਰਿੰਦਰ ਸਿੰਘ ਹੋਣਾਂ ਨੇ ਕਿਹਾ ਸੀ ਕਿ ਇੱਕ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਇਲੈਕਸ਼ਨ ਲੜੂਗਾ।
ਉਹ ਅਸੈਂਬਲੀ ਦੀ ਚੋਣਾਂ ਦੇ ਲਈ ਸੀ।
ਜੀ।
ਇਹ ਜਿਹੜੀਆਂ ਚੋਣਾਂ ਨੇ, ਇਹ ਸਾਡੀ ਹਾਈ ਕਮਾਂਡ ਦੇ ਉੱਤੇ ਹੈਗੀਆਂ ਨੇ।
ਕਰਤਾਰਪੁਰ ਲਾਂਘੇ ਦਾ ਇਸ ਵਾਰ ਮੈਨੀਫੈਸਟੋ 'ਚ ਜਾਂ ਚੋਣਾਂ ਦੇ ਵਿੱਚ ਬਹੁਤ ਚਰਚਾ ਰਹਿਣ ਦੀ ਆਸ ਹੈ ਜੀ।
ਔਰ ਮੈਂ ਆਸ ਰੱਖਦੀ ਹਾਂ ਕਿ 500 ਸਾਲ ਜਦ ਪੂਰੇ ਹੋਣਗੇ, ਉਦੋਂ ਮੈਂ ਵੀ ਜਾ ਕੇ ਉੱਥੇ ਮੱਥਾ ਟੇਕ ਸਕਦੀ
ਆਮ ਆਦਮੀ ਪਾਰਟੀ ਵਾਲੇ ਬਲਜਿੰਦਰ ਕੌਰ ਹੋਣੀ ਹੋ ਗਏ, ਉਹ ਤੁਹਾਡੇ ਘਰੇ ਆਏ, ਉਹ ਬਹੁਤ ਚਰਚਾ ਹੋਈ ਜੀ।
ਹਾਂ। ਅੱਛਾ, ਉਹ ਸੀਐਮ ਦੇ ਘਰ ਗਏ As MLA।
ਜੀ ਜੀ।